ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਸਾਨੂੰ ਪਤਾ ਲੱਗਾ ਕਿ ਪਿੰਡ ਚੱਕ ਮੂਸਾ, ਅਹ ਬਲਾਕ ਮਾਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਅਹ ਅਸਮਾਨੀ ਬਿਜਲੀ ਪਈ ਆ। ਆਓ ਹੁਣ ਅਸੀਂ ਪਿੰਡ ਚੱਕ ਮੂਸਾ ਦੇ ਵਿੱਚ ਆ ਗਏ ਆ। ਆਓ ਘਰਦਿਆਂ ਤੋਂ ਪੁੱਛਦੇ ਆ ਕਿ ਕੀ ਕਾਰਨ ਬਣਿਆ। ਛੋਟੇ ਛੋਟੇ ਨੇ ਬੱਚੇ, ਬਚਾਅ ਹੋ ਗਿਆ, ਜਾਨੀ ਮਾਲੀ ਨੁਕਸਾਨ ਹੋ ਗਿਆ, ਅਹ, ਕਿ- ਬੱਚਿਆਂ ਦਾ ਬਚਾਅ ਹੋ ਗਿਆ। ਬਾਕੀ ਆ ਘਰਦਿਆਂ ਤੋਂ ਗੱਲ ਪੁੱਛ। ਅਹ, ਸਤਿ ਸ੍ਰੀ ਅਕਾਲ ਬਾਈ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁ- ਕੁਲਦੀਪ ਕੁਮਾਰ ਦੀਪਾ ਜੀ, ਪਿੰਡ ਪਿੰਡ ਚੱਕ ਮੂਸਾ ਜੀ।
ਇਹ ਇਹ ਜਦੋਂ ਅਸਮਾਨੀ ਬਿਜਲੀ ਪਈ ਕਿੱਥੇ ਅਹ, ਪਈ ਹੈ ਪਹਿਲਾਂ?
ਹਾਂਜੀ, ਇਹ ਜੀ ਜਦੋਂ ਬਿ- ਬਿਜਲੀ ਪਈ ਹੈ ਜੀ, ਪਹਿਲਾਂ ਬਿਜਲੀ ਉੱਪਰ ਗਈ ਹੈ ਜੀ।
ਆਹ ਦਿਖਾ ਲਓ ਜੀ, ਉਹ ਜ਼ੂਮ ਕਰਕੇ ਦਿਖਾਓ, ਜ਼ੂਮ ਕਰਕੇ ਦਿਖਾਓ।
ਹਾਂਜੀ, ਉੱਪਰ ਸਿਰੇ ਤੇ ਜੀ ਉੱਥੋਂ ਬਿਜਲੀ ਉੱਠੀ। ਹਾਂਜੀ, ਉੱਪਰੋਂ ਬਿਜਲੀ ਪਈ ਹੈ, ਉੱਪਰੋਂ ਪੈਂਦੀ ਆ ਗਈ, ਅੰਦਰ ਖੜਕਾ ਹੋਇਆ ਜੀ।
ਅੱਛਾ ਜੀ,
ਆਹ ਦਰਵਾਜ਼ਾ ਖੁੱਲ੍ਹਾ ਸੀ ਸਾਡਾ ਜੀ।
ਅੱਛਾ ਜੀ, ਆਓ ਜੀ, ਆ ਆ ਪਹਿਲਾਂ ਆ- ਇੱਕ ਮਿੰਟ ਆਓ ਜੀ, ਬੰਦ ਮੈਂ ਕੈਮਰਾ ਕਹਿੰਦਾ, ਪਹਿਲਾਂ ਨਾ ਬੱਚੇ ਦਿਖਾ ਲਓ ਜੀ, ਛੋਟੇ ਛੋਟੇ ਬੱਚੇ ਆ, ਬੱਚਿਆਂ ਦਾ ਬਚਾਅ ਹੋ ਗਿਆ।
ਹਾਂਜੀ, ਮੈਂ ਤਾਂ ਮੇਰੇ ਬੱਚੇ ਆਇਓ ਜੀ।
ਗੁਰੂ ਮਹਾਰਾਜ ਬੜੀ ਕਿਰਪਾ ਹੋਈ, ਦਇਆ ਹੋਈ ਆ। ਇਸੇ ਕਮਰੇ ਇਹ ਆ ਜਾਓ, ਤੁਹਾਨੂੰ ਦਿਖਾਉਣਾ ਕਿਹੜੇ ਕਮਰੇ ਸੁੱਤੇ ਸੀ।
ਆਹ ਦੇਖੋ ਜੀ, ਹਾਂਜੀ ਹਾਂਜੀ,
ਆ ਜਾਓ ਜੀ। ਲੈ ਘਰ ਲਓ, ਲੈ। ਇਹ
ਆਹ ਜੀ ਇੱਥੇ ਬੱਚੇ ਦੇ ਬੱਚੇ ਪਏ ਸੀਗੇ ਜੀ।
ਹਾਂਜੀ, ਆਹ ਦੇਖੋ, ਇਸ ਕਮਰੇ ਤੇ ਇਹ ਚਾ- ਚਾਲੀ ਪੰਜ ਮੈਂਬਰ ਪਏ ਸੀਗੇ।
ਹਾਂਜੀ, ਛੋਟਾ ਬੱਚਾ ਮੇਰੇ ਨਾਲ ਇੱਥੇ ਮੰਜੇ ਤੇ ਪਿਆ ਸੀਗਾ ਜੀ। ਹਾਂਜੀ, ਤੇ ਉੱਥੋਂ ਪਟਾਕਾ ਵੱਜਾ ਜੀ, ਇੱਥੇ ਐਲਸੀਡੀ ਤੇ ਪਟਾਕਾ ਪਿਆ ਜੀ ਆ ਕੇ।
ਆਹ ਐਲ ਸੀ ਡੀ ਤੇ ਪਈ ਆ। ਹਾਂਜੀ, ਇਹ ਚੜ੍ਹ ਜਾਓ ਉੱਤੇ।
ਹਾਂਜੀ, ਆਹ ਇੱਥੇ ਵਿਸਫੋਟ ਹੋਇਆ ਪੂਰਾ ਜੀ।
ਇਹ ਆ ਇੱਥੋਂ ਪਾੜ ਸਿੱਟੀ ਐਲ ਸੀ ਡੀ।
ਪਾ ਐਲਸੀਡੀ ਪਾੜ ਦਿੱਤੀ, ਉੱਤੋਂ ਪਾੜ ਕੇ ਬਿਜਲੀ ਜੀ ਇੱਧਰ ਨੂੰ ਗਈ ਹੈ ਜੀ।
ਹਾਂ
ਆਹ ਇੰਡੀਕੇਟਰ ਇੱਥੇ ਤੱਕ ਆਈ ਹੈ ਜੀ, ਇੱਥੇ ਸਾਡਾ ਮੰਜਾ ਸੀ ਪਿਆ ਜੀ।
ਹਾਂਜੀ,
ਆਹ ਇੰਡੀਕੇਟਰ ਹੈ ਜੀ ਸਾਡਾ ਨਿਕਲਿਆ ਬਾਹਰ।
ਤੁਹਾਡਾ ਤਕਰੀਬਨ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਸਾਡਾ ਜੀ ਹੋਇਆ ਜਿੱਦਾਂ ਬੱਚਿਆਂ ਦਾ ਨੁਕਸਾਨ, ਬੱਚਿਆਂ ਦਾ ਨੁਕਸਾਨ ਹੋਣ ਤੋਂ ਬਚ ਗਿਆ ਜੀ। ਸਾਡੀ ਸਾ- ਬਚ ਗਿਆ ਜੀ।
ਅ, ਬੱਚੇ ਤਾਂ ਬਚ ਗਏ, ਤੁਹਾਡਾ ਬਚਾਅ ਹੋ ਗਿਆ, ਮਹਾਰਾਜ ਨੇ ਕਰ ਦਿੱਤਾ।
ਹਾਂਜੀ, ਸਾਡੀ ਸਕਰੀਨ ਦਾ ਨੁਕਸਾਨ ਹੋਇਆ ਜੀ ਵਿੱਚ।
ਹਾਂਜੀ,
ਹਾਂਜੀ, ਸਕਰੀਨ ਦਾ ਜਾਂ ਉੱਪਰੋਂ ਨੁਕਸਾਨ ਹੋਇਆ ਕੋਠੇ ਤੋਂ ਜੀ।
ਕਿੰਨੇ ਕੁ ਦਾ ਲਗਭਗ ਹੋ ਗਿਆ ਨ- ਨੁਕਸਾਨ ਤੁਹਾਡਾ?
ਇਹ ਜੀ ਵੀਹ ਹਜ਼ਾਰ ਦੀ ਮੈਂ ਐਲਸੀਡੀ ਲਈ ਸੀ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਫੋਰ ਕੇ ਐਲਸੀਡੀ ਸੀ। ਹਾਂਜੀ ਹਾਂਜੀ, ਉਹ ਲਈ ਸੀ ਵੀਹ ਹਜ਼ਾਰ ਦੀ ਜੀ। ਹਾਂਜੀ, ਜਿਹੜਾ ਉੱਪਰ ਦਾ ਨੁਕਸਾਨ ਉਹ ਵੱਖਰਾ ਜੀ।
ਜਾਣੀ ਕਿ ਰਲ ਮਿਲਾ ਕੇ ਕੋਈ ਪੱਚੀ ਤੀਹ ਹਜ਼ਾਰ ਦਾ ਇਹਦਾ ਨੁਕਸਾਨ ਹੋ ਗਿਆ ਵਾ ਕਿ ਅ, ਅ, ਬੱਚੇ ਛੋਟੇ ਛੋਟੇ ਸੀ। ਦੇਖੋ ਕਿ ਕਿਸਮਤ ਅ, ਜਦੋਂ ਬੰਦੇ ਦੀ ਸਾਥ ਦਿੰਦੀ ਹੈ ਨਾ, ਉਸ ਬੈੱਡ ਤੇ ਲੰਮੇ ਪਏ ਸੀਗੇ ਕਿ ਬਿਲਕੁਲ ਤਿੰਨ ਫੁੱਟ ਤੇ ਆ ਕੇ ਉਹ ਅ, ਅਸਮਾਨੀ ਬਿਜਲੀ ਆ ਕੇ ਆਪਣਾ ਪਟਾਕਾ ਮਾਰਦੀ ਆ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਕਿ ਮੈਂ ਮਾਲਕ ਦਾ ਬਹੁਤ ਸ਼ੁਕਰ ਸ਼ੁਕਰਾਨਾ ਕਰਦੇ ਹਾਂ, ਸਾਡੇ ਏਰੀਏ ਦੀ ਚੜ੍ਹਦੀ ਕਲਾ ਵਾਸਤੇ। ਇਹ ਪਿੰਡ ਚੱਕ ਮੂਸਾ ਕੋਟ ਫਤੂਹੀ ਦੇ ਨੇੜੇ ਆ। ਇਹ ਚੱਕ ਮੂਸੇ ਦਾ ਡਾਕਖਾਨਾ ਮੰਨਣਾ ਪੈਂਦਾ ਵਾ, ਇਹ ਬਲਾਕ ਮਾਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਆ। ਤਾਂ ਆਓ ਆਂਢ ਗੁਆਂਢ ਵੀ ਪੁੱਛ ਲੈਂਦੇ ਆ ਕਿ ਕੀ ਗੱਲ ਹੋਈ ਆ ਜੀ। ਉਹ ਸਾਹਮਣੇ ਪਿੱਲਰ ਆ ਜੀ, ਜਿਹੜਾ ਫਿਰ ਦੂਜੇ ਦੇ ਨਾਲ ਅਸਮਾਨੀ ਬਿਜਲੀ ਦੇ ਨਾਲ ਉੜਿਆ।
ਇਹ ਗੁਆਂਢੀਆਂ ਦੇ ਘਰ ਵੀ ਡਿੱਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ।
ਕੀ ਨਾਂ ਆਪਣਾ?
ਜਸਵੰਤ ਸਿੰਘ।
ਅਹ ਤੁਹਾਡਾ ਵੀ ਕੋਈ ਨੁਕਸਾਨ ਹੋਇਆ?
ਸਾਡੀ ਗੱਡੀ ਦਾ ਨੁਕਸਾਨ ਹੋਇਆ ਜੀ।
ਇਹ ਕਿੰਨੇ ਕੁ ਦਿਨ ਹੋ ਗਏ ਗੱਡੀ ਲੈਂਦੀ ਨੂੰ?
ਗੱਡੀ ਨੂੰ ਪੰਦਰਾਂ ਕੁ ਦਿਨ ਹੋਈ ਜਾਂਦੇ ਨੂੰ।
ਇਹ ਪੰਦਰਾਂ ਕੁ ਦਿਨ ਹੋ ਗਿਆ ਗੱਡੀ ਲਿਆਂਦੀ ਨੂੰ ਕਿ ਚਲੋ ਵਾਹਿਗੁਰੂ ਨੇ ਗੱਡੀ ਦਾ ਵੀ ਬਚਾਅ ਕਰਦਾ। ਸਕ੍ਰੈਚ ਪਏ ਆ, ਅਹ ਮਾਮੂਲੀ ਜਿਹਾ ਪਏ ਆ, ਕੋਈ ਬੜਾ ਨੁਕਸਾਨ ਹੋਣੋਂ ਬਚ ਗਿਆ। ਨਹੀਂ ਕਿ ਜੇਕਰ ਉਹ ਉੱਪਰੋਂ ਪੰਜ ਸੱਤ ਕਿਲੋ ਦਾ ਉਹ ਸੀਮੈਂਟ ਦਾ ਉਹ ਗਟਾ ਜਿਹਾ ਡਿੱਗ ਪੈਂਦਾ, ਗੱਡੀ ਦਾ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ। ਤਾਂ ਵਾਹਿਗੁਰੂ ਸਭ ਦਾ ਭਲਾ ਕਰੇ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਪਿੰਡ ਚੱਕ ਮੂਸਾ ਤੋਂ ਲਾਈਵ ਜੀ। ਅਹ ਸਤਿ ਸ੍ਰੀ ਅਕਾਲ।